ਤਾਰੇ ਨਾਰਜ ਦੇਖੀਆਂ ਕਿ ਚੌੜੀ ਤੱਕ ਰਹੀਆਂ ਉੱਥੋਂ ਕਿੰਨੀਆਂ ਨੇ ਦੋ ਤੇ ਕੀ ਕੋ ਕੋ ਪਿੰਡ ਵਾਸੀਆਂ ਨੇ ਮਦਦ ਕੀਤੀ ਹੈ ਜੰਗਲੀ ਜੂ ਆ ਪਿੰਡ ਵਾਸੀਆਂ ਪਾ ਕੇ ਇੱਕ ਬਾਹਰ ਕੱਢਤੀਆਂ ਨੇ ਜੰਗਲੀ ਜਾਨਵਰ ਦਾ ਸ਼ਕਾਰ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ ਜੰਗਲ ਚ ਬਹੁਤ ਸਾਰਾ ਦੇਣਾ ਚਾਹੀਦਾ ਮੌਕੇ ਤੇ ਆਈ ਟੀਮ ਉਹਨਾਂ ਦੀ ਆਹ ਆਏ ਕੋਈ ਆ ਬੰਦੇ ਉਹਨਾਂ ਦੇ ਇਹ ਮਸ ਮਾਮਲੇ ਪਿੱਛੋਂ ਆਏ ਆ ਕਿਦੋਂ ਦੇ ਲੱਭਿਆ ਨਿਆਰ ਨੂੰ ਜਦੋਂ ਛੋੜ ਦੇ ਨਾਲ ਘੜ ਦਿੱਤੇ ਇਹਦੇ ਵਿੱਚ ਹੀ ਹੋਰ ਆ ਕੱਢਿਆ ਫੇਰ ਵਿੱਚ ਜਾ ਕੇ ਕਾਫੀ ਜ਼ਖਮੀ ਹੁੰਤ ਜਖਮੀ ਬਹੁਤ ਹੋਇਆ ਵਾ ਇਹ ਤੇ ਮੈਡੀਕਲ ਚਾਹੀਦਾ ਵੀ ਇਹਦਾ ਇਲਾਜ ਕਰਾਉਣਾ ਇਦਾਂ ਦੇ ਛੱਡਣ ਦਾ ਕੋਈ ਫਾਇਦਾ ਨਹੀਂ ਫਿਲਹਾਲ ਵਸੇ ਇਸ ਤਰ੍ਹਾਂ ਛੱਡਣ ਦੀ ਕੋਸ਼ਿਸ਼ ਕਰ ਰਹੇ ਆ ਛੱਡਣ ਦੀ ਕੋਸ਼ਿਸ਼ ਕਰ ਰਹੇ ਭਾਏ ਫਾਇਦਾ ਨਹੀਂ ਹਦਾ ਕੋਈ ਇਹ ਤੇ ਜ਼ਖਮੀ ਹੋਇਆ ਨੇ ਮਰ ਜਣਾ ਇਹਦਾ ਇਲਾਜ ਹੋਣਾ ਚਾਹੀਦਾ ਜੀ ਜਿਹੜਾ ਇਹਦਾ ਸਿੰਘ ਵਗੈਰਾ ਟੁੱਟਾ ਹੋਣੇ ਟੁੱਟੇ ਸਿੰਘ ਹਾਂ ਹੁਣੇ ਟੁੱਟਿਆ ਕੱਢ ਜਾ ਕੱਢਿਆ ਦੋ ਵਾਰ ਕੱਢਿਆ ਵਾ ਉਹਨੇ ਛਾਲ ਮਾਰਤੀ ਫੇਰ ਵਿੱਚ ਇਹ ਤਾਂ ਚਾਹੀਦਾ ਇਲਾਜ ਕਰਾਉਣਾ ਫੇਰ ਹੀ ਫਾਇਦਾ ਕੱਟਦਾ ਨੇ ਤਾਂ ਬੜੀ ਕੀਤੀ ਉਹਨਾਂ ਮਹਿਕਮੇ ਵਾਲਿਆਂ ਨੇ ਪਿੰਡ ਵਾਲਿਆਂ ਨਾਲ ਸਾਂਝ ਦਿੱਤਾ ਪਰ ਉਹ ਦੇਰ ਜਾਂ ਪਿਆ ਵਿੱਚ ਤੋ ਜਿਹੜੇ ਦੋ ਜਿਹੜੇ ਉਹਨਾਂ ਛੜਤੇ ਉਹ ਛੜਦੇ ਉਹ ਸੁਰੱਖਿਅਤ ਆ ਉਹ ਚਲ ਗਏ ਆਪਾਂ ਮਹਿਕਮਾ ਹੁੰਦੇ ਆ ਲਖਵੀਰ ਸਿੰਘ ਸਰ ਇਹ ਜਿਹੜਾ ਅੱਜ ਰੈਸਕਿਊ ਕਰਿਆ ਕਿਹੜੇ ਜਾਨਵਰ ਕਿਹੜੇ ਨੇ ਸਾੰਬਰ ਸਾੰਬਰ ਕਿੰਨੇ ਨੇ ਟੋਟਲ ਜਿਹੜੇ ਤਿੰਨ ਤਿੰਨ ਹੈਗੇ ਤੇ ਕਿੰਨੇ ਦਾ ਰੈਸਕਿਊ ਕੀਤਾ ਹੁੰਦਾਗਾ ਦੋ ਦਾ ਹੋ ਗਿਆ ਇੱਕ ਦਾ ਰਹਿ ਗਿਆ ਇਹ ਕਾਫੀ ਜ਼ਖਮੀ ਹਾਲਤ ਚ ਆਇਆ ਫਿਰ ਇਹਦਾ ਕੋਈ ਟ੍ਰੀਟਮੈਂਟ ਵਗੈਰਾ ਕਰਾਇਆ ਜਾਏਗਾ ਇਹ ਹੁਣ ਆਉਣ ਡਈ ਗੱਡੀ ਕੋਣ ਲਾ ਕੇ ਜਾਣੇ ਕਿ ਦਰਵਾਜ਼ਾ ਅਰੇ ਅਬ ਦੋ ਚੇ ਆ ਗਈ ਕਿ ਹੁਣ ਤੱਕ ਦੋ ਜਿਹੜੇ ਉਹ ਕਿੱਥੇ ਛੱਡੇ ਨੇ ਜੀ ਉਹ ਫਿਰ ਛੱਡੇ ਇਹਨਾਂ ਨੂੰ ਸਾਂਬਰ ਕਹਿੰਦੇ ਆ ਜੀ ਇਹ ਫੈਮਿਲੀ ਚੋਂ ਆਉਂਦੀ ਹੈ ਤੇ ਤਿੰਨ ਡਿੱਗੇ ਹੋਏ ਇਹੀ ਨਾਲ ਚ ਕਿ ਦੋ ਰਾਏ ਪੁਲ ਜਿਹੜਾ ਪੁਲ ਆ ਉੱਥੇ ਟ੍ਰੈਫਿਕ ਹੋ ਰਿਹਾ ਸੀ ਹਾਲਤ ਵਿੱਚ ਇਹਨਾਂ ਨੂੰ ਸੁਰੱਖਿਅਤ ਤਾਂ ਪਹੁੰਚ ਕਰਤਾ ਵਾ ਇੱਕ ਜਾਨਵਰ ਥੋੜਾ ਜ਼ਖਮੀ ਆ ਉਹ ਟ੍ਰੀਟਮੈਂਟ ਕਰਾ ਕੇ ਇਹਨੂੰ ਆਪਣੀ ਅਬਜ਼ਰਵੇਸ਼ਨ ਵਿੱਚ ਰੱਖਾਂਗੇ ਫਿਰ ਇਹਨੂੰ ਜਿੱਦਾਂ ਉਚਿਤ ਕਰੀ ਗਏਣਗੇ ਉਸ ਤੋਂ ਜੋ ਲੋਕ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਦੇ ਉਹਨਾਂ ਨੂੰ ਵੀ ਮੈਸੇਜ ਦੇਣਾ ਚਾਹੀਦਾ ਇਹ ਕੋਈ ਬੇਜਬਾਨ ਜਾਨਵਰਿਆ ਨਹੀਂ ਚਾਹੀਨ ਪੁੱਛਦੇ ਨੇ ਤੇ ਆਪ ਡਰਦੇ ਆ ਜਦੋਂ ਜਿਆਦਾ ਲੋਕ ਇਕੱਠੇ ਆਉਂਦੇ ਇਹਨਾਂ ਦੇ ਦਿਲ ਦੀ ਧੜਕਾ ਮਾਰੀ ਜਾਂਦੇ ਇਸ ਕਰਕੇ ਹੀ ਗੁਜਾਰਿਸ਼ ਹੈ ਕਿ ਕੋਈ ਪਾਰਨਾ ਤੋਂ ਬਰੇ